ਹੈਲੋ ਜੀ, ਤੁਹਾਡਾ ਮੇਰੇ ਚੈਨਲ Cooking of punjab ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਚਟਪਟੇ ਛੋਲੇ ਕੁਲਚੇ ਦੀ ਰੈਸਪੀ। ਛੋਲਿਆਂ ਨੂੰ ਮੈਂ ਚੰਗੀ ਤਰ੍ਹਾਂ ਦੋ ਸੀਟੀਆਂ ਲਵਾ ਲਈਆਂ ਹਨ ਕੁੱਕਰ ਵਿੱਚ। ਇਹ ਇਸ ਤਰ੍ਹਾਂ ਮੈਸ਼ ਹੋ ਰਹੇ ਹਨ। ਹੁਣ ਮੈਂ ਇਸ ਵਿੱਚ ਬਰੀਕ ਕੱਟਿਆ ਹੋਇਆ ਪਿਆਜ਼ ਪਾਵਾਂਗੀ। ਫਿਰ ਇਸ ਵਿੱਚ ਬਰੀਕ ਕੱਟੀਆਂ ਹੋਈਆਂ ਹਰੀਆਂ ਮਿਰਚਾਂ, ਹਰੀ ਮਿਰਚ ਤੁਸੀਂ ਆਪਣੇ ਟੇਸਟ ਅਕੋਰਡਿੰਗ ਲੈ ਸਕਦੇ ਹੋ। ਫਿਰ ਇਸ ਵਿੱਚ ਚਾਰ ਉਬਲੇ ਹੋਏ ਆਲੂ ਕੱਟ ਕੇ ਪਾਵਾਂਗੇ। ਆਲੂਆਂ ਨੂੰ ਤੁਸੀਂ ਮੋਟਾ ਮੋਟਾ ਵੀ ਕੱਟ ਸਕਦੇ ਹੋ ਜਾਂ ਬਰੀਕ ਹੀ ਕੱਟ ਸਕਦੇ ਹੋ। ਲਓ ਜੀ, ਸਾਰੇ ਆਲੂ ਆਪਾਂ ਕੱਟ ਲਏ। ਹੁਣ ਇੱਕ ਆਲੂ ਮੈਂ ਮੈਸ਼ ਕਰਕੇ ਪਾਵਾਂਗੀ। ਆਲੂ ਨੂੰ ਚੰਗੀ ਤਰ੍ਹਾਂ ਮੈਸ਼ ਕਰ ਦਿੱਤਾ। ਹੁਣ ਇਸ ਵਿੱਚ ਬਰੀਕ ਕੱਟਿਆ ਹੋਇਆ ਲਾਲ ਟਮਾਟਰ ਪਾਵਾਂਗੇ। ਲਾਲ ਟਮਾਟਰ ਪਾਉਣ ਤੋਂ ਬਾਅਦ ਇਸ ਵਿੱਚ ਟੇਸਟ ਅਕੋਰਡਿੰਗ ਅੱਧਾ ਚਮਚ ਨਮਕ ਦਾ ਪਾਵਾਂਗੇ, ਅੱਧਾ ਚਮਚ ਦੇਗੀ ਮਿਰਚ, ਅੱਧਾ ਚਮਚ ਚਾਟ ਮਸਾਲਾ, ਅੱਧਾ ਚਮਚ ਗਰਮ ਮਸਾਲਾ, ਅੱਧਾ ਚਮਚ ਕਾਲੀ ਮਿਰਚ, ਅੱਧਾ ਚਮਚ ਕਾਲਾ ਨਮਕ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਮਿਲਾਵਾਂਗੇ। ਲਓ ਜੀ, ਸਾਰੇ ਮਸਾਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਮਿਲਾ ਲਿਆ। ਹੁਣ ਇਸ ਵਿੱਚ ਦੋ ਚਮਚ ਇਮਲੀ ਦੇ ਪਾਵਾਂਗੇ, ਦੋ ਚਮਚ ਟਮਾਟੋ ਕੈਚਅਪ ਦੇ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਤੁਸੀਂ ਇਸ ਵਿੱਚ ਨਿੰਬੂ ਵੀ ਨਿਚੋੜ ਸਕਦੇ ਹੋ। ਲਓ ਜੀ, ਇੱਧਰ ਮੈਂ ਕੁਲਚੇ ਵਾਲੇ ਬਨ ਲੈ ਲਏ ਹਨ ਪੰਜ। ਤੁਸੀਂ ਕੋਈ ਵੀ ਕੁਲਚਾ ਬਨ ਲੈ ਸਕਦੇ ਹੋ। ਹੁਣ ਮੈਂ ਇਸ ਨੂੰ ਇੱਕ ਤਿੱਖੀ ਕਰਦ ਦੀ ਸਹਾਇਤਾ ਨਾਲ ਇਸ ਨੂੰ ਗੱਭੇ ਤੋਂ ਕੱਟ ਲਗਾ ਦੇਵਾਂਗੀ। ਕੱਟ ਤੁਸੀਂ ਧਿਆਨ ਨਾਲ ਬਚਾ ਕੇ ਲਾਉਣਾ ਹੈ, ਥੱਲੇ ਤੋਂ ਆਪਣਾ ਕੁਲਚਾ ਨਹੀਂ ਕੱਟਣਾ ਚਾਹੀਦਾ। ਲਓ ਜੀ, ਮੈਂ ਚੰਗੀ ਤਰ੍ਹਾਂ ਕੱਟ ਲਾ ਲਿਆ। ਇਸੇ ਤਰ੍ਹਾਂ ਮੈਂ ਸਾਰੇ ਬਨ ਨੂੰ ਚੰਗੀ ਤਰ੍ਹਾਂ ਕੱਟ ਲਵਾਂਗੀ। ਹੁਣ ਇੱਧਰ ਮੈਂ ਗੈਸ 'ਤੇ ਤਵਾ ਰੱਖ ਲਿਆ। ਇਸ 'ਤੇ ਥੋੜ੍ਹਾ ਜਿਹਾ ਘਿਓ ਪਾਵਾਂਗੇ। ਘਿਓ ਨੂੰ ਗਰਮ ਹੋ ਜਾਣ 'ਤੇ ਇਸ 'ਤੇ ਸਾਰਾ ਮਸਾਲਾ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਚਾਹੋ ਤਾਂ ਤੁਸੀਂ ਮਸਾਲੇ ਨੂੰ ਇਸ ਤਰ੍ਹਾਂ ਹੀ ਵਰਤ ਸਕਦੇ ਹੋ। ਮੈਂ ਤਵੇ 'ਤੇ ਭੁੰਨਣ ਲੱਗੀ ਹਾਂ। ਲਓ ਜੀ, ਸਾਰਾ ਮਸਾਲਾ ਭੁੰਨ ਗਿਆ। ਹੁਣ ਆਪਾਂ ਇਸ ਨੂੰ ਇੱਕ ਪਲੇਟ ਵਿੱਚ ਕੱਢ ਲਵਾਂਗੇ।
ਤੇ ਥੋੜ੍ਹਾ ਜਿਹਾ ਘਿਓ ਲਾ ਕੇ ਆਪਾਂ ਕੁਲਚਾ ਬੰਨ ਨੂੰ ਚੰਗੀ ਤਰ੍ਹਾਂ ਸੇਕ ਲਵਾਂਗੇ। ਦੋਵੇਂ ਪਾਸੇ ਤੋਂ ਇਸ ਨੂੰ ਚੰਗੀ ਤਰ੍ਹਾਂ ਸੇਕ ਲੈਣਾ ਹੈ ਤੇ ਕ੍ਰਿਸਪੀ ਹੋਣ ਤੱਕ ਇਸ ਨੂੰ ਸੇਕਣਾ ਹੈ। ਲਓ ਜੀ, ਬੰਨ ਨੂੰ ਆਪਾਂ ਚੰਗੀ ਤਰ੍ਹਾਂ ਸੇਕ ਲਿਆ। ਹੁਣ ਇਸ ਵਿੱਚ ਤਿਆਰ ਕਰੀ ਹੋਈ ਸਟਫਿੰਗ ਭਰਾਂਗੇ। ਸਟਫਿੰਗ ਨੂੰ ਅਸੀਂ ਚੰਗੀ ਤਰ੍ਹਾਂ ਭਰਨਾ ਹੈ। ਚੰਗੀ ਤਰ੍ਹਾਂ ਦਬਾ ਦਬਾ ਕੇ ਸਾਰਾ ਕੁਲਚੇ ਵਿੱਚ ਸਟਫਿੰਗ ਭਰ ਦੇਣੀ ਹੈ। ਲਓ ਜੀ, ਸਾਰੀ ਸਟਫਿੰਗ ਆਪਾਂ ਕੁਲਚੇ ਵਿੱਚ ਭਰ ਦਿੱਤੀ। ਹੁਣ ਇਸ ਨੂੰ ਤੁਸੀਂ ਇੱਕ ਸਾਈਡ ਤੇ ਰੱਖ ਕੇ ਸਾਰੇ ਕੁਲਚਿਆਂ ਵਿੱਚ ਇਸੇ ਤਰ੍ਹਾਂ ਸਟਫਿੰਗ ਭਰ ਦੇਣੀ ਹੈ। ਤੇ ਹੁਣ ਮੈਂ ਸਾਰੇ ਕੁਲਚਿਆਂ ਨੂੰ ਦੁਬਾਰਾ ਤੋਂ ਤਵੇ ਤੇ ਸੇਕ ਲਵਾਂਗੀ। ਇਸ ਨੂੰ ਚੰਗੀ ਤਰ੍ਹਾਂ ਉਲਟ ਪਲਟਾ ਕਰਕੇ ਇਸ ਨੂੰ ਸੇਕ ਲੈਣਾ ਹੈ ਤੇ ਮਸਾਲੇ ਨੂੰ ਚੰਗੀ ਤਰ੍ਹਾਂ ਇਸ ਵਿੱਚ ਦੱਬ ਦੇਣਾ ਹੈ। ਲਓ ਜੀ, ਕੁਲਚੇ ਬਣ ਕੇ ਆਪਣੇ ਰੈਡੀ ਹਨ। ਤੁਸੀਂ ਇਸ ਨੂੰ ਨਿੰਬੂ ਨਿਚੋੜ ਕੇ ਇਸ ਤਰ੍ਹਾਂ ਖਾ ਸਕਦੇ ਹੋ। ਜੇਕਰ ਤੁਹਾਨੂੰ ਮੇਰੀ ਰੈਸਪੀ ਥੋੜ੍ਹੀ ਜਿਹੀ ਵਧੀਆ ਲੱਗੀ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।